ਸਭ ਤੋਂ ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਵੀ ਗੁਰੂ ਸਾਹਿਬ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ ਸਾਡੀ ਜ਼ਿੰਦਗੀ ਦੇ ਵਿੱਚ ਆਇਆ ਤੇ ਸਭ ਤੋਂ ਵੱਡੀ ਮਾਣ ਵਾਲੀ ਗੱਲ ਆ ਜਦੋਂ ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਵਜ਼ਾਰਤ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਮਾਨ ਸਾਹਿਬ ਨੇ ਬੜਾ ਵੱਡਾ ਉਪਰਾਲਾ ਕੀਤਾ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਆ ਉਹਨੂੰ ਪੂਰੇ ਵੱਡੇ ਪੱਦਰ ਤੇ ਮਨਾਇਆ ਜਾਵੇ ਤੇ ਜਿਹੜਾ ਲੋਕਾਂ ਦੇ ਮਨਮਾਨ ਦੇ ਵਿੱਚ ਸ਼ਰਧਾ ਆ ਸ਼ਲਾਘਾ ਆ ਮਾਨ ਸਾਹਿਬ ਪ੍ਰਤੀ ਉਹ ਮੈਂ ਦੱਸ ਨਹੀਂ ਸਕਦਾ ਕਿਉਂਕਿ ਲੋਕ ਮਿਲਦੇ ਆ ਤੇ ਲੋਕ ਆਪ ਮਾਰੇ ਬੋਲ ਉੱਠਦੇ ਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿਹੜੀ ਸ਼ੀਧੀ ਆ ਕਿਉਂਕਿ ਜਦੋਂ ਅਸੀਂ ਦਿੱਲੀ ਗਏ ਮੱਧ ਪ੍ਰਦੇਸ਼ ਗਏ ਗੁਜਰਾਤ ਗਏ ਛੱਤੀਸਗੜ੍ਹ ਗਏ ਜਿਹੜੇ ਉੱਥੋਂ ਦੇ ਵੀ ਚੰਗੇ Hindu ਪਰਿਵਾਰ ਨੇ ਨਾ ਉਹਨਾਂ ਨੇ ਵੀ ਇਹੋ ਗੱਲ ਹੀ ਕਹੀ ਜਦੋਂ ਵੇਖੋ ਵਿਚਾਰਾ ਹੁੰਦੀਆਂ ਨਾ ਅਸਲ ਗੱਲ ਤਾਂ ਉਦੋਂ ਪਤਾ ਲੱਗਦਾ ਦੂਜੀਆਂ ਸਟੇਟਾਂ ਦੇ ਵਿੱਚ ਵੀ ਸਾਡੇ ਹਿੰਦੂ ਭਰਾਵਾਂ ਨੇ ਇਹੋ ਗੱਲ ਕਹੀ ਕਿ ਜੇ ਅੱਜ ਸਾਡਾ ਧਰਮ ਆ ਸਾਡਾ ਵਿਰੂਧ ਆ ਅੱਜ ਹਿੰਦੂ ਸੁਰੱਖਤ ਨੇ ਦੂਜੀਆਂ ਕੌਮਾਂ ਸੁਰੱਖਤ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕੁਰਬਾਨੀ ਕੀਤੀ ਆਪਣੀ ਸ਼ਹਾਦਤ ਦਿੱਤੀ ਆਪਦਾ ਪਰਿਵਾਰ ਗੁਰੂ ਗੋਬਿੰਦ ਸਿੰਘ ਪਾਚਾ ਜੀ ਨੇ ਵਾਰਿਆ ਤੇ ਅਸੀਂ ਸਾਰੇ ਸੁਰੱਖਤ ਸਾਡੇ ਅਸਲ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਨਹੀਂ ਤੇ ਔਰੰਗਜ਼ੇਬ ਨੇ ਉਦੋਂ ਇੰਨਾ ਅਤਿਆਚਾਰ ਸ਼ੁਰੂ ਕਰਤਾ ਸੀ ਹਰ ਹਿੰਦੂ ਨੂੰ ਤੱਕੇ ਨਾਲ ਮੁਸਲਮਾਨ ਜਬਰੀ ਮੁਸਲਮਾਨ ਬਣਾਉਣ ਦਾ ਕੰਮ ਜਿਹੜਾ ਸ਼ੁਰੂ ਕੀਤਾ ਸੀ ਬੜਾ ਤਕਾ ਕੀਤਾ ਬਾਕੀ ਵੇਖੋ ਹਰ ਧਰਮ ਦਾ ਸਤਕਾਰ ਆ ਭਾਵੇਂ ਮੁਸਲਮਾਨ ਹਿੰਦੂ ਆ ਸਿੱਖ ਆ ਇਸਾਈ ਆ ਕ੍ਰਿਸਚੀਅਨ ਆ ਬੋਧੀ ਆ ਪਾਰਸੀ ਆ ਹਰ ਧਰਮ ਦਾ ਸਤਕਾਰ ਚਾਹੀਦਾ ਜਿਹੜਾ ਆਪਦੇ ਧਰਮ ਦੇ ਵਿੱਚ ਆ ਉਹਦੀ ਇੱਜ਼ਤ ਆ ਉਹਦਾ ਮਾਣ ਆ ਉਹਦਾ ਸਤਕਾਰ ਆ ਪਰ ਗੁਰੂ ਸਾਹਿਬ ਨੇ ਗੁਰੂ ਤੇਗ ਬਹਾਦਰ ਪਾਛੇ ਜੀ ਨੇ ਜੋ ਸਿੱਖਿਆਵਾਂ ਸਾਨੂੰ ਦਿੱਤੀਆਂ ਅਸੀਂ ਉਹਨਾਂ ਦੇ ਦੱਛੇ ਕਤਮਾ ਤੇ ਚੱਲਦੇ ਰਹੀਏ ਤੇ ਕਦੀ ਵੀ ਅਸੀਂ ਪਿੱਛੇ ਨਹੀਂ ਟਾਂਗੇ ਕਾਮਯਾਬ ਹੀ ਰਵਾਂਗੇ ਤੇ ਵੇਖੋ ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ ਆਪਦੇ ਸੂਰਬੀਰ ਯੋਧਿਆਂ ਨੂੰ ਆਪਦੇ ਜਿਹੜੇ ਝਿਹਾਰੂ ਸਾਡੇ ਪੂਰਵਜ ਰਏ ਆ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਉਹ ਕੌਮਾਂ ਸਦਾ ਤਰੱਕੀ ਕਰਦੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਧੀ ਦਿਹਾੜਾ ਜਿਹੜਾ ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਚਰਨਛੋਪਾ ਪ੍ਰਾਪਤ ਧਰਤੀ ਆ ਉਥੋਂ ਤੋਂ ਸ਼ੁਰੂ ਕਰਾ ਕੇ ਜਿਹੜਾ ਆਨੰਦਪੁਰ ਸਾਹਿਬ ਵਿਖੇ 23 24 25 ਤਰੀਕ ਨੂੰ ਗੁਰੂ ਸਾਹਿਬ ਜੀ ਦੇ ਸ਼ਹੀਦੀ ਧੜੇ ਜਿਹੜੇ ਦੇਣ ਚੱਲਣੇ ਆ ਉਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਪਹੁੰਚਣਾ ਮੈਂ ਸਮੂਹ ਭਾਰਤੀਆਂ ਨੂੰ ਸਮੂਹ ਪੰਜਾਬੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ 23 24 25 ਨੂੰ ਗੁਰੂ ਸਾਹਿਬ ਜੀ ਦੀ ਜਿਹੜੀ ਤੇ ਦਸੇ ਮਾਰ ਕੇ ਦਿੱਤੀ ਬਾਣੀ ਆ ਉਹਨੂੰ ਸਰਵਣ ਕਰਕੇ ਆਪਾਂ ਆਪਣੇ ਜੀਵਨ ਨੂੰ ਆਪਣੀ ਜ਼ਿੰਦਗੀ ਨੂੰ ਸਫਲਾ ਕਰੀਏ ਤੇ ਜਿੰਨੀ ਅੱਜ ਸ੍ਰਿਸ਼ਟੀ ਦੇ ਵਿੱਚ ਦੁਨੀਆ ਆ ਵੇਖੋ ਜੀ ਆਪਾਂ ਬੜੇ ਕਰਮਾ ਭਾਗ ਵਾਲਿਆ ਵੀ ਗੁਰੂ ਤੇਗ ਬਹਾਦਰ ਪਾਚਾਈ ਜੀ ਦਾ 350ਵਾਂ ਦਿਹਾੜਾ ਜਿਹੜਾ ਵਾ ਉਹ ਆਪਾਂ ਵੇਖਦੇ ਪਏ ਆ ਬੜੇ ਵੱਡੇ ਮਾਣ ਵਾਲੀ ਗੱਲ ਹੈ ਜਿਹੜਾ ਅਗਲੀ ਵਾਰੀ ਗੁਰੂ ਤੇਗ ਬਹਾਦਰ ਪਾਚਾਈ ਜੀ ਦਾ 400 ਸਾਲਾ ਆਉਣਾ ਹੋ ਸਕਦਾ ਜਿੰਨੇ ਅੱਜ ਲੋਕ ਐ ਇਹਨਾਂ ਚ ਹੋ ਸਕਦਾ ਕਿੰਨੇ ਲੋਕ ਉਹ ਦਿਨ ਵੇਖਣ ਲਈ ਨਾ ਹੋਣ ਕਿਉਂਕਿ ਜ਼ਿੰਦਗੀ ਜਿਹੜੀ ਆ ਉਹ ਉਮਰ ਦੇ ਨਾਲ ਹੀ ਜੁਣੀ ਹੁੰਦੀ ਆ ਤੇ 50 ਸਾਲਾਂ ਨੂੰ ਜਾ ਕੇ ਅੱਗੇ ਗੁਰੂ ਤੇਗ ਬਹਾਦਰ ਪਾਚੀ ਇਹ ਦਿਹਾੜਾ ਹੁਣ ਸਾਨੂੰ ਸਾਰਿਆਂ ਨੂੰ ਆਨੰਦਪੁਰ ਸਾਹਿਬ ਵਿਖੇ ਜਾ ਕੇ 23 24 25 ਤਰੀਕ ਨੂੰ ਗੁਰੂ ਤੇਗ ਬਹਾਦਰ ਪਾਸ਼ਾ ਜੀ ਦੇ ਦਰਬਾਰ ਤੇ ਹਾਜ਼ਰੀ ਲਵਾਉਣੀ ਚਾਹੀਦੀ ਆ ਕਿਉਂਕਿ ਗੁਰੂ ਜੀ ਨੇ ਜੋ ਕੁਰਬਾਨੀ ਕੀਤੀ ਆ ਉਹਦਾ ਦੇਣ ਸਾਡੀਆਂ ਆਉਣ ਵਾਲੀਆਂ ਜਿੰਨੀਆਂ ਵੀ ਪੀੜ੍ਹੀਆਂ ਜਿੰਨੀ ਵੀ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਉਹ ਦੇ ਹੀ ਨਹੀਂ ਸਕਦੇ ਜਿੰਨਾ ਮਾਣ ਸਤਿਕਾਰ ਗੁਰੂ ਜੀ ਨੇ ਲੋਕਾਂ ਦਾ ਵਧਾਇਆ ਹੈ ਸਾਹਿਬ ਜੀ ਦਾ 350ਵਾਂ ਸ਼ਹੀਦੀ ਪੁਰਬ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ ਪੰਜਾਬ ਸਰਕਾਰ ਸ਼ਹੀਦੀ ਪੁਰਬ ਮਨਾ ਰਹੀ ਹੈ ਅੱਜ ਗੁਰਦਾਸਪੁਰ ਦੀ ਤਰਫੀ ਦੇ ਤੋਂ ਅੱਜ ਨਗਰ ਕੀਰਤਨ ਆਰੰਭ ਹੋਏ ਨੇ ਜੋ ਵਕ ਵਕ ਹਰ ਕੋਮ ਜਗਾਤੇ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਸੰਪੰਨ ਹੋਣਗੇ ਉਥੇ 23 24 ਤੇ 25 ਤਰੀਕ ਨੂੰ ਵਿਸ਼ੇਸ਼ ਪ੍ਰੋਗਰਾਮ ਜਿਹੜੇ ਨੇ ਉਹ ਲਿਖੇ ਗਏ ਨੇ 23 ਤਰੀਕ ਨੂੰ ਸਰਬ ਧਰਮ ਸੰਮੇਲਨ ਹੋਏਗਾ 24 ਤਰੀਕ ਨੂੰ ਸੀਸਪੇਟ ਯਾਤਰਾ ਕੀਰਤਪੁਰ ਸਾਹਿਬ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਹੋਏਗੀ ਨਾਲ ਪੰਜਾਬ ਵਿਧਾਨ ਸਭਾ ਦਾ ਵਿਜੇ ਵਿਸ਼ੇਸ਼ ਸੈਸ਼ਨ ਜਿਹੜਾ ਉਹ ਵੀ ਬੁਲਾਇਆ ਜਾ ਰਿਹਾ ਸੋ ਅਸੀਂ ਵੱਖ-ਵੱਖ ਜ਼ੋਬਿਆਂ ਤੇ ਮੁੱਖ ਮੰਤਰੀ ਸਾਹਿਬਾਨਾਂ ਨੂੰ ਤੇ ਹੋਰ ਡਿਗਨਟਰੀਜ਼ ਨੂੰ ਵੀ ਇਨਵੀਟੇਸ਼ਨ ਭੇਜਿਆ ਸੋ ਮੇਰੀ ਪੂਰੀ ਸਾਧ ਸੰਗਤ ਨੂੰ ਅਪੀਲ ਆ ਕਿ ਉਹ ਵਾਦ ਤੋਂ ਵਾਦ ਗਿਣਤੀ ਦੇ ਵਿੱਚ ਸ਼੍ਰੀ ਅਨੰਦ ਪ੍ਰਸਾਦ ਦੀ ਧਰਤੀ ਦੇ ਉੱਤੇ ਨਾਤਮਸਤ ਹੋ ਕੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਨੀ ਚਾਹੀਦਾ ਅੱਜ ਸ਼੍ਰੀ ਗੁਰ ਤੇਗ ਬਹਾਦਰ ਜੀ ਦੀ 350ਵੀਂ ਸਦੀ ਵਰ੍ਹਿਆਂ ਨੂੰ ਸਮਰਪਿਤ ਇੱਕ ਬਹੁਤ ਹੀ ਲੋਕਕ ਤੇ ਵਿਸਾਲ ਨਗਰਗੀਤਨ ਗੁਰਦਾਸਪੁਰ ਤੋਂ ਸ਼ੁਰੂ ਕੀਤਾ ਗਿਆ ਪਾਜ ਪਿਆਰਿਆਂ ਦੀ ਗੁਆਈ ਦੇ ਵਿੱਚ ਸੰਤ ਸਵਾਨਾਂ ਦੀ ਰਹਿਨਮਾਈ ਦੇ ਵਿੱਚ ਇਹ ਅਸਾਬ ਨਗਰ ਕੀਰਤਨ ਜਿਹੜਾ ਇਥੋਂ ਆਰੰਭ ਹੋਇਆ ਇਹ ਵਕ ਵਕ ਪੜਾਵਾ ਜਿਹੜੀ ਗੁਜ਼ਰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇਗਾ ਸੋ ਪੰਜਾਬ ਸਰਕਾਰ ਵੱਲੋਂ ਮਾਝਾ ਮੁੱਖ ਮੰਤਰੀ ਸ੍ਰੀ ਦਾਰਪਗਵੰਸ ਸਿੰਘ ਮਾਨ ਜੀ ਦੀ ਗੁਆਈ ਦੇ ਵਿੱਚ ਸ੍ਰੀ ਗੁਰ ਤੇਗ ਬਹਾਦਰ ਜੀ ਦੀ 350 ਹੀ ਸੀਧੀ ਵਰਗੰਡ ਪੂਰੇ ਰਵਾਇਤੀ ਢੰਗ ਦੇ ਨਾਲ ਔਰ ਮੈਂ ਸਮਝਦਾ ਕਿ ਇਹ ਇਤਿਹਾਸ ਦੇ ਅੰਦਰ ਸਾਡੇ ਸਭ ਦੇ ਲਈ ਇੱਕ ਸੁਨਹਿਰੀ ਮੌਕਾ ਹੈ ਕਿ ਗੁਰੂ ਸਾਹਿਬ ਦੀ 350ਵੀ ਸਦੀ ਬਰਗਣ ਸਾਡੀ ਜ਼ਿੰਦਗੀ ਚ ਆ ਰਹੀ ਹੈ ਸੋ ਮੈਂ 17 ਦਾ ਜਿੱਥੇ ਅੱਜ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਇਹ ਅਪੀਲ ਕਰਦਾ ਸਾਰੀ ਸੰਗਤ ਨੂੰ ਕਿ ਇਸ ਨਗਰ ਕੀਰਤਨ ਦੇ ਵਿੱਚ ਪਰਿਵਾਰਾਂ ਸਵੇਧ ਪਹੁੰਚੋ ਤੇ ਜਿਹੜੇ ਵਿਸ਼ੇਸ਼ ਪ੍ਰੋਗਰਾਮ ਸ੍ਰੀ ਨਾਨਦਵਰ ਸਾਹਿਬ ਦੀ ਧਰਤੀ ਦੇ ਉੱਤੇ 23 24 ਤੇ 25 ਨਵੰਬਰ ਨੂੰ ਹੋਰੇ ਆ ਉਹਨਾਂ ਦੇ ਵਿੱਚ ਵੀ ਪਰਿਵਾਰਾਂ ਸਮੇਤ ਆਓ ਸੋ ਗੁਰੂ ਸਾਹਿਬ ਜਿਹੜੇ ਮਨੁੱਖੀ ਅਧਿਕਾਰਾਂ ਦੇ ਬਹੁਤ ਵੱਡੇ ਅਰਥ ਨੇਤਾ ਸਨ ਲੰਬੜਦਾਰ ਸਨ ਤੇ ਉਹਨਾਂ ਨੇ ਨਾ ਕੇਵਲ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਬਲਕਿ ਉਹ ਤੇ ਅਮਲ ਵੀ ਕੀਤਾ ਔਰ ਉਹ ਮਜ਼ਲੂਮ ਜਿਨ੍ਹਾਂ ਨੇ ਸੁਰੱਖਿਆ ਦੀ ਮੰਗ ਨੂੰ ਰਹਾ ਕੇ ਗੁਰੂ ਸਾਹਿਬ ਦੇ ਕੋਲ ਆ ਕੇ ਅਪੀਲ ਕੀਤੀ ਉਹਨਾਂ ਦੀ ਅਪੀਲ ਨੂੰ ਸਨਕਾਰ ਦੇ ਹੋਏ ਉਹਨਾਂ ਨੇ ਉਸ ਉਸ ਬਨੇ ਜਾਲਮ ਸਿਸਟਮ ਨੂੰ ਜਿਹੜੇ ਜ਼ਬਰਦਸਤ ਹੀ ਲੋਕਾਂ ਦਾ ਧਰਮ ਤਬਦੀਲ ਕਰਾ ਕੇ ਮਨੁੱਖੀ ਹੱਕਾਂ ਦਾ ਕਾਨੂੰਨ ਕਰਲੇ ਸਨ ਸੋ ਗੁਰੂ ਸਾਹਿਬ ਦੀ ਉਹ ਫਿਲਾਸਫੀ ਉਹਨਾਂ ਦੇ ਵਿਚਾਰ ਤੇ ਉਹਨਾਂ ਦੀ ਕੁਰਬਾਨੀ ਅੱਜ ਵੀ ਸਾਨੂੰ ਸਮਾਜ ਦੇ ਅੰਦਰ ਸਾਂਝੀ ਵਾਲਤਾ ਦਾ ਸੁਨੇਹਾ ਵੀ ਦਿੰਦੀ ਆ ਪ੍ਰੇਰਨਾ ਵੀ ਆ ਸੋ ਇੱਕ ਵਿਸ਼ੇਸ਼ ਸੈਸ਼ਨ ਪੰਜਾਬ ਸਰਕਾਰ ਵੱਲੋਂ ਸਾਡੇ ਬੱਚਿਆਂ 24 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਮਹਾਨ ਧਰਤੀ ਤੇ ਕੀਤਾ ਜਾ ਰਿਹਾ ਜਿੱਤੇ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਵੇਗੀ ਉਹਨਾਂ ਦੇ ਵਿਚਾਰਾਂ ਨੂੰ ਦੁਨੀਆ ਦੇ ਅੰਦਰ ਫੋਰ ਅਸਾਨ ਦੇ ਲਈ ਪ੍ਰਚਾਰਨ ਦੇ ਲਈ ਬਾਕੀ ਜਿਹੜੇ ਪ੍ਰੋਗਰਾਮ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹਦੇ ਵਿੱਚ ਸਾਰੇ ਦੇਸ਼ ਵਿੱਚੋਂ ਕਈ ਸੂਬਿਆਂ ਦੇ ਮੁੱਖ ਮੰਤਰੀ ਵੀ ਆ ਰਹੇ ਨੇ ਔਰ ਉਹ ਦੁਚੀਆਂ ਜਿਹੜੀਆਂ ਪਦਮੀਆਂ ਤੇ ਬੈਠੇ ਜਿਹੜੇ ਉਹ ਵੀ ਲੋਕ ਉਥੇ ਆ ਰਹੇ ਨੇ ਸੋ ਸਾਰੀਆਂ ਸੰਗਤਾਂ ਨੂੰ ਅੱਜ ਦੇ ਨਗਰ ਕੀਰਤਨ ਦੀਆਂ ਵਧਾਈਆਂ ਵੀ ਮੈਂ ਆਸ ਕਰਦਾ ਗੁਰੂ ਸਾਹਿਬ ਦੀ ਬਾਣੀ ਉਹਨਾਂ ਦੇ ਵਿਚਾਰ ਸਾਨੂੰ ਹਮੇਸ਼ਾ ਪ੍ਰੇਰਨਾ ਦਿੰਦੇ ਰਹਿਣਗੇ ਅਸੀਂ ਉਹਨਾਂ ਤੋਂ ਗਵਾਈ ਲੈਂਦੇ ਰਵਾਂਗੇ